ਕੀ ਨਾਮ ਹੈ ਆਪਣਾ?
ਸੋਨੂ ਹੈ ਜੀ।
ਤੁਸੀਂ ਕੀ ਕੰਮ ਕਰਦੇ ਆਪਣਾ?
ਡਰਾਈਵਰ, ਗੱਡੀ ਹੈ ਜੀ ਆਪਣੀ, ਆ ਗੱਡੀ ਫਸੀ ਹੋਈ ਹੈ ਰੋਡ ਤੇ।
ਕੀ ਇਹਦੇ ਚ ਮਾਲ ਕੀ ਹੈਗਾ ਹੈ?
ਮੱਕੀ ਹੈ ਜੀ।
ਕਿਸ ਤਰ੍ਹਾਂ ਇਹ ਹੋਇਆ, ਕਿਸ ਤਰ੍ਹਾਂ?
ਇਹ ਰਾਹ ਸਾਰਾ ਟੁੱਟਿਆ ਹੋਇਆ ਜੀ। ਅਸੀਂ ਤਾਂ ਕਿਹਾ ਰੋਡ ਸਾਫ਼ ਆ, ਉਹ ਜਾਂ ਉੱਥੋਂ ਕੱਢੀ ਗੱਡੀ, ਉਹ ਇੱਕਦਮ ਬਹਿ ਗਈ ਥੱਲੇ।
ਕਿਹੜੀ ਰੋਡ ਕਿਹੜੀ ਪੈਂਦੀ ਹੈ?
ਇਹ ਆਪਣੇ ਖੰਨਾ ਰਹਾਉਣ ਮੰਡੀ ਵਾਲਾ ਰੋਡ ਹੈ।
ਅੱਛਾ, ਕਿੰਨੇ ਚਿਰ ਤੋਂ ਇਹ ਰੋਡ ਖਰਾਬ ਹੈਗੀ ਹੈ?
ਇਹ ਤਾਂ ਜੀ ਘੱਟੋ ਘੱਟ 6 ਮਹੀਨੇ ਤੋਂ ਇਹੀ ਹਾਲ ਆ ਇਹਦਾ।
ਅੱਛਾ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਗੱਡੀ ਨੂੰ?
ਸਾਨੂੰ ਤਾਂ ਹੋ ਗਏ ਜੀ ਘੱਟੋ ਘੱਟ 5 ਸਾਲ ਚੱਲਦਿਆਂ ਨੂੰ।
ਗੱਡੀ ਫਸੇ ਨੂੰ ਕਿੰਨਾ ਟਾਈਮ ਹੋ ਗਿਆ?
ਗੱਡੀ ਨੂੰ 2 ਘੰਟਾ ਹੋ ਗਿਆ।
ਅੱਛਾ।
ਹਾਂਜੀ।
ਕੀ ਲੋਡ ਕੀਤਾ ਹੈ?
ਮੱਕੀ ਆ ਜੀ।
ਕਿੱਥੇ ਲੈ ਕੇ ਕਿੱਥੇ ਜਾ ਰਹੇ ਹੋ?
ਇਹ ਇੱਥੇ ਲੋਕਲੇ ਜਾਂਦੀ ਆ ਫੁਕਲ ਪਿੰਡ 'ਚ।
ਕਿੰਨਾ ਕੁ ਟੁੱਟਿਆ ਰੋਡ ਇਹ ਸਾਰੇ ਦੀ ਗੱਲ ਕਰੀਏ?
ਇਹ ਸਾਰਾ ਹੀ ਟੁੱਟਿਆ ਹੋਇਆ ਜੀ। ਉਹ ਉੱਥੇ ਮਗਰ ਵੀ ਗੱਡੀ ਫਸੀ ਹੋਈ ਸੀ, ਇੱਧਰ ਵੀ ਗੱਡੀ ਫਸੀ ਹੋਈ ਆ। ਦੱਸੋ ਹੁਣ ਨਿਕਲਣਾ ਕਿੱਧਰ ਨੂੰ ਆ?
ਬਚਾਅ ਕਰਿਆ ਆਪਣਾ, ਕਿੱਦਾਂ ਕਰਿਆ ਤੁਸੀਂ ਫਿਰ ਆਪਣੇ ਵਿੱਚ ਜੋ?
ਬਚਾਅ ਤਾਂ ਹੁਣ ਜੀ, ਹੁਣ ਜੇ ਜ਼ਿਆਦਾ ਧੱਕਾ ਕਰਦੇ ਤਾਂ ਗੱਡੀ ਪਲਟ ਜਾਣੀ ਸੀ।
ਹੂੰ।
ਇਸ ਕਰਕੇ ਖੜਾ ਲਈ। ਹੁਣ ਦੇਖਦੇ ਆ ਜਿਹੜਾ ਕੋਈ ਹੋਊਗਾ, ਹੁਣ ਬਾਅਦ ਚ ਲੇਬਰ ਆਉਂਦੀ ਆ, ਮਾਲ ਪਲਟੀ ਕਰਾਂਗੇ, ਕਰਕੇ ਆਪਣੀ ਗੱਡੀ ਕੱਢਾਂਗੇ, ਹੋਰ ਕੀ।
ਹੂੰ। ਤੇ ਇੱਥੇ ਮਾਰਕੀਟ ਕਮੇਟੀ ਦੇ ਕਿਸੇ ਨੂੰ ਇੱਥੇ ਬੁਲਾਇਆ ਕਿਸੇ ਨੂੰ ਤੁਸੀਂ? ਇੱਥੇ ਰੋਡ ਜਿਹੜੀ ਖਰਾਬ ਹੈਗੀ ਹੈ ਤੇ ਗੱਡੀ ਟਰੱਕ
ਨਹੀਂ ਜੀ, ਇੰਨੇ ਨੂੰ ਇਹ ਪ੍ਰਧਾਨ ਮੁਨੀਮ ਆਪੇ ਆ ਗਏ, ਕਹਿੰਦੇ ਵੀ ਕੋਈ ਗੱਲ ਨਹੀਂ, ਖੜੀ ਰਹਿਣ ਦੇ, ਕਰਦੇ ਆ ਹੱਲ।
ਤੇ ਹੁਣ ਤੁਸੀਂ ਗੱਡੀ ਕਿੱਦਾਂ ਇੱਥੋਂ ਕੱਢੂਗੇ? ਥੱਲੇ ਮਾਲ ਲੋਡ ਕਰਕੇ?
ਅਸੀਂ ਮਾਲ ਪਲਟੀ ਕਰਾਂਗੇ ਜੀ ਗੱਡੀ 'ਚ, ਦੂਜੀ ਗੱਡੀ ਮੰਗਾ ਕੇ ਉਹ 'ਚ ਮਾਲ ਪਲਟੀ ਕਰਾਂਗੇ।
ਅੱਛਾ।
ਸਾਡਾ ਜਾਣੀ ਲੱਗੂ 3-4 ਹਜ਼ਾਰ ਰੁਪਈਆ ਖਰਚਾ ਲੱਗ ਜਾਣਾ।
ਗੱਡੀ ਦਾ ਵੀ ਕੋਈ ਨੁਕਸਾਨ ਹੋਇਆ?
ਗੱਡੀ ਦਾ ਤਾਂ ਹੁਣ ਕੱਢ ਕੇ ਪਤਾ ਲੱਗੂਗਾ ਜੀ, ਬਾਹਰ ਕੱਢਾਂਗੇ ਖੱਡੇ 'ਚੋਂ ਤਾਂ ਪਤਾ ਲੱਗਣਾ ਵੀ ਟੁੱਟਿਆ ਕੁਛ ਕਿ ਨਹੀਂ ਟੁੱਟਿਆ।
ਕਿੰਨੇ ਕੁ ਫੁੱਟ ਡੂੰਘੇ ਟੋਏ ਨੇ ਇੱਥੇ ਰੋਡ ਤੇ?
ਹੈ ਜੀ 5-5
ਕਿੰਨੇ ਕਿੰਨੇ ਫੁੱਟ?
ਆ ਟੋਏ ਟੋਏ ਨੇ ਸਰ, ਉੱਥੋਂ ਲੈ ਕੇ ਟੋਏ ਟੋਏ ਨੇ।
6-6 ਫੁੱਟ ਡੂੰਘੇ ਨੇ।
ਅੱਛਾ।
5-5 6-6 ਫੁੱਟ ਡੂੰਘੇ ਟੋਏ ਨੇ, ਹੈ ਵੀ ਲੰਬੇ ਨੇ। ਤੜਕੇ ਗੱਡੀ ਫਸੀ ਆ, ਉਹ 6000 ਰੁਪਈਆ ਦੇ ਕੇ ਕਰੇਨ ਵਾਲੇ ਨੂੰ ਤਾਂ ਕੱਢ ਕੇ ਲੈ ਕੇ ਗਿਆ।
ਕੋਈ ਪਹਿਲਾਂ ਵੀ ਕੋਈ ਹਾਦਸਾ ਇੱਥੇ ਕੋਈ ਹੋਇਆ?
ਹਾਂਜੀ, ਉਹ ਸੁਬਾਹ ਫਸੀ ਹੋਈ ਸੀ ਗੱਡੀ ਉੱਥੇ 12 ਟੈਰੀ, ਉਹ 6000 ਰੁਪਈਆ ਦੇ ਕੇ ਜੇਸੀਬੀ ਵਾਲੇ ਨੂੰ ਤਾਂ ਗੱਡੀ ਕੱਢੀ ਆ ਉੱਥੋਂ।
ਹਾਂ।
ਟਰੋਲੀ ਫਸੀ ਇੱਧਰ ਕਰਾ।
ਉਸ ਤੋਂ ਬਾਅਦ ਫਿਰ ਟਰਾਲੀ ਫਸ ਗਈ, ਇੱਧਰ ਟਰਾਲੀ ਫਸ ਗਈ, ਉਹ 4000 ਰੁਪਈਆ ਦੇ ਕੇ ਗਿਆ।
ਹੂੰ।
ਆਹ ਹੁਣ ਗੱਡੀ ਫਸੀ ਖੜੀ ਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕੀ ਕਰਦੇ ਆ? ਅਸੀਂ ਤਾਂ ਇਹੀ ਮੰਗ ਕਰਦੇ ਆ ਵੀ ਰੋਡ ਬਣ ਜਾਣਾ ਚਾਹੀਦਾ, ਨਹੀਂ ਤਾਂ ਫਿਰ ਅਸੀਂ ਮਾਲ ਚੱਕਣਾ ਬੰਦ ਕਰ ਦੇਣਾ।
ਹਾਦਸਾ ਜੀ ਇੱਥੇ ਇੱਕ ਸਵੇਰੇ ਵੀ ਪਹਿਲਾਂ ਗੱਡੀ ਫਸੀ ਹੋਈ ਸੀਗੀ, ਹੈਡਰਾ ਮੰਗਾ ਕੇ ਕਢਾਈ ਗਈ ਆ, ਫਿਰ ਟਰਾਲੀ ਫਸੀ ਆ ਜੀ। ਇੱਕ ਦਿਨ ਦੇ ਵਿੱਚ ਜਾਣੀ ਕਿ ਤਿੰਨ ਇਨਸੀਡੈਂਟ ਹੋ ਗਏ ਤੇ ਤੀਸਰਾ ਇਨਸੀਡੈਂਟ ਤੁਹਾਡੇ ਸਾਹਮਣੇ ਆ ਜੀ। ਇਹ ਕੀ ਹੋਇਆ ਵੀ ਇਹ ਇੱਕ ਨਾ ਕਿਸੇ ਮੇਰੇ ਵੀਰ ਭਰਾ ਨੇ ਤਾਂ ਆਪਣੇ ਵੱਲੋਂ ਤਾਂ ਚਲੋ ਚੰਗਾ ਕੰਮ ਕੀਤਾ, ਉਹ ਜਿਹੜੀ ਸਵਾਹ ਜੀ ਆ ਉਹ ਪਵਾਤੀ ਵੀ ਚਲੋ ਆਪਾਂ ਸੌਖੇ ਲੰਘ ਜਾ ਕਰਾਂਗੇ, ਲੇਕਿਨ ਡਰਾਈਵਰ ਵੀਰ ਨੂੰ ਸ਼ਾਇਦ ਇਹ ਅੰਦਾਜ਼ਾ ਨਹੀਂ ਸੀਗਾ ਵੀ ਹਾਂ ਇੱਥੇ ਸੜਕ ਇੰਨੀ ਵਧੀਆ ਆ। ਤੇ ਉਹ ਕੀ ਹੋਇਆ ਤੇ ਉਹਨੇ ਜਦੋਂ ਗੱਡੀ ਵਿੱਚ ਪਾਈ ਤਾਂ ਉਹ ਗੱਡੀ ਧੱਸ ਗਈ। ਹੁਣ ਵੀ ਤੁਸੀਂ ਦੇਖੋ ਨਾਲ ਸਵਾਹ ਪਈ ਆ। ਆਪਣੇ ਵੱਲੋਂ ਤਾਂ ਦੇਖੋ ਹਰ ਕੋਈ ਬੰਦਾ ਔੜ ਬੋੜ ਕਰ ਰਿਹਾ ਹੈ ਵੀ ਕੋਈ ਨਾ ਕੋਈ ਇਹਦੀ ਮਾੜੀ ਮੋਟੀ ਕੋਈ ਰਿਪੇਅਰ, ਕੋਈ ਮਲਬਾ ਸਿੱਟ ਕੇ ਮਾੜੀ ਦਵੇ ਨਾ ਇਹ। ਉਹਨੇ ਤਾਂ ਆਪਣੇ ਵੱਲੋਂ ਚੰਗਾ ਕੰਮ ਕੀਤਾ, ਕਹਿੰਦੇ ਨੇ ਉਹ ਕਰ ਪੁੰਨ ਖਾ ਘਸੁੰਨ ਵਾਲੀ ਗੱਲ ਹੋ ਗਈ। ਉਹਨੇ ਤਾਂ ਆਪਣੇ ਵੱਲੋਂ ਵਧੀਆ ਸੋਚਿਆ, ਪਰ ਲੇਕਿਨ ਉਹ ਗਲਤ ਸਾਬਤ ਹੋਈ ਆ।
ਇਹ ਕਿਹੜੀ ਰੋਡ ਕਿਹੜੀ ਵੱਜਦੀ ਹੈਗੀ ਹੈ?
ਇਹ ਰੋਡ ਹੈਗੀ ਹੈ ਜੀ ਜਿਹੜਾ ਸਮਰਾਲਾ ਰੋਡ ਆ, ਸਮਰਾਲਾ ਰੋਡ ਤੋਂ ਜਿਹੜਾ ਰਹਾਉਣ ਨੂੰ ਰਾਹ ਜਾਂਦਾ ਆ, ਇਹ ਸਿਰਫ 1 ਜਾਂ 0.75 ਕਿਲੋਮੀਟਰ ਦਾ ਇਹ ਰਾਹ ਹੈ ਜੀ, ਤੇ ਹਾਲਾਤ ਬਹੁਤ ਇਹਦੇ ਖਰਾਬ ਨੇ। ਅਸੀਂ ਪਹਿਲਾਂ ਵੀ ਇਹਦੀਆਂ ਸ਼ਿਕਾਇਤਾਂ ਵੀ ਲਿਖਤ 'ਚ ਵੀ ਦਿੱਤੀਆਂ ਨੇ ਤੇ ਇੱਕ ਨੇ ਵੀਡੀਓ ਬਣਾ ਕੇ ਵੀ ਪਾਈਆਂ ਨੇ ਚੈਨਲ ਤੇ, ਪਰ ਐਂ ਜਿਹੜਾ ਮੰਡੀ ਬੋਰਡ ਆ ਉਹ ਕਹਿੰਦੇ ਜੀ ਬਰਸਾਤਾਂ ਪੈ ਰਹੀਆਂ ਨੇ ਜੀ, ਇਹ ਬਰਸਾਤਾਂ ਤੋਂ ਬਾਅਦ ਅਸੀਂ ਇਹ ਜਿਹੜਾ ਤੁਹਾਡਾ ਰੋਡ ਆ ਇਹ ਕੰਮ ਸ਼ੁਰੂ ਕਰਾਂਗੇ।
ਤੇ ਹਾਂਜੀ,
ਕਿੰਨੀਆਂ ਕੁ ਗੱਡੀਆਂ ਇੱਥੋਂ ਰੋਜ਼ ਦੀਆਂ ਲੰਘਦੀਆਂ ਵੈਸੇ?
ਗੱਡੀਆਂ ਤਾਂ ਦੇਖੋ ਜੀ ਹੁਣ ਜਿਵੇਂ ਸੀਜ਼ਨ ਚੱਲਦਾ ਪਿਆ ਆ, ਗੱਡੀਆਂ ਤਾਂ ਕਈ ਹਜ਼ਾਰ, ਮੇਰੇ ਖਿਆਲ ਨਾਲ ਹਜ਼ਾਰਾਂ ਹੀ ਨਿਕਲ ਜਾਂਦੀਆਂ ਹੋਣੀਆਂ, ਪਰ ਗੱਡੀਆਂ ਆਪਣੇ ਰਿਸਕ ਤੇ ਜਾਂਦੀਆਂ ਨੇ। ਦੇਖੋ ਜਾਨ ਤਾਂ ਜਿਹੜੀ ਹੈ, ਲੇਕਿਨ ਜਿਹੜਾ ਮਾਲ ਦਾ ਵੀ ਨੁਕਸਾਨ ਹੈ, ਮਸ਼ੀਨਰੀ ਦਾ ਨੁਕਸਾਨ ਹੈ, ਉਹਦੀ ਭਰਪਾਈ ਕੌਣ ਕਰੂਗਾ? ਦੇਖੋ ਸਵੇਰੇ ਵੀ ਬੰਦੇ ਨੇ ਪੈਸੇ ਲਾ ਕੇ ਗੱਡੀ ਕਢਵਾਈ, ਆਪਣੀ ਹੈਡਰ ਮੰਗਵਾਈ, ਫੇਰ ਟਰਾਲੀ ਵਾਲੇ ਨੇ ਕਢਵਾਈ। ਹੁਣ ਆਹ ਵੀਰ ਦਾ ਵੀ ਮਤਲਬ 4-5 ਹਜ਼ਾਰ ਰੁਪਇਆ ਲੱਗ ਜਾਣਾ ਆ, ਸੋਨੂ ਦਾ, ਜਿਹਦੀ ਗੱਡੀ ਹੁਣ ਫਸੀ ਆ। ਕਹਿਣ ਦਾ ਮਤਲਬ ਇਹ ਆ ਵੀ ਇਹ ਅਸੀਂ ਰੋਡ ਟੈਕਸ ਵੀ ਦੇਈਦਾ ਸਾਰਾ ਕੁਝ, ਜਦੋਂ ਸਾਰਾ ਟੈਕਸ ਜਾਏ ਜਾਂਦੇ ਨੇ ਤਾਂ ਫੇਰ ਕਿਉਂ ਨਹੀਂ ਸੁਣਵਾਈ ਹੁੰਦੀ? ਅੱਛਾ, ਮੈਂ ਤੁਹਾਨੂੰ ਮੇਨ ਕਾਰਨ ਵੀ ਦੱਸਦਾ ਵੀ ਇਹ ਹੋਇਆ ਕੀ ਚੀਜ਼ ਹੈ। ਇਹ ਕੀ ਹੈ ਵੀ ਮੰਡੀ ਦੇ ਵਿੱਚ ਤਾਂ ਸੀਵਰੇਜ ਪਿਆ ਹੋਇਆ ਆ, ਲੇਕਿਨ ਜਿਹੜਾ ਮੰਡੀ ਦਾ ਸੀਵਰੇਜ ਆ ਉਹ ਲਿੰਕ ਨਹੀਂ ਹੈ। ਉਹ ਲਿੰਕ ਨਾ ਹੋਣ ਕਰਕੇ ਜਿਹੜਾ ਪਾਣੀ ਆ ਉਹ ਸੜਕ ਤੇ ਆ ਜਾਂਦਾ ਆ, ਤੇ ਸੜਕ ਦੇ ਉੱਪਰ ਜਦੋਂ ਵੇਟ ਵਾਲੀਆਂ ਗੱਡੀਆਂ ਲੰਘਦੀਆਂ ਨੇ ਇਹ ਫਿਰ ਟੁੱਟ ਜਾਂਦੀ ਆ, ਜਿਹਦੇ ਕਰਕੇ ਇਹ ਨੁਕਸਾਨ ਹੈ। ਲੇਕਿਨ ਮੈਂ ਜਦੋਂ ਵੀ ਕਹਿੰਦਾ ਵੀ ਇਹ ਰੋਡ ਬਣੇ ਤਾਂ ਪਹਿਲਾਂ ਇਹ 'ਚ ਸੀਵਰੇਜ ਦੀ ਪਾਈਪ ਪੈ ਕੇ ਲਿੰਕ ਹੋ ਜਾਵੇ, ਤਾਂ ਜੋ ਜਿਹੜਾ ਪਾਣੀ ਮੰਡੀ ਦਾ ਆਂਦਾ ਆ, ਵਾਧੂ ਪਾਣੀ ਆਂਦਾ ਆ, ਵੀ ਉਹ ਪਾਈਪਾਂ ਦੇ ਰਾਹੀਂ ਸੀਵਰੇਜ ਦੇ ਵਿੱਚ ਪਾਣੀ ਚਲਾ ਜਾਵੇ। ਹਾਂਜੀ,
ਤੇ ਹੋਰ ਮੰਡੀ ਤੋਂ ਇਲਾਵਾ ਹੋਰ ਕਿੰਨੇ ਕੁ ਪਿੰਡਾਂ ਨੂੰ ਇਹ ਰਸਤਾ ਜੋੜਦਾ?
ਪ੍ਰਸ਼ਾਸਨ
ਇਹ ਪਿੰਡਾਂ ਨੂੰ ਤਕਰੀਬਨ ਇੱਧਰ ਦੀ ਗੱਲ ਕਰੀਏ ਤਾਂ 12 ਤੋਂ 13 ਪਿੰਡ ਤਾਂ ਇਹੀ ਰੋਡ ਨੂੰ ਨਿਕਲਦੇ ਨੇ ਜੀ। ਵੱਧ ਵੀ ਹੋ ਸਕਦੇ ਨੇ, ਲੇਕਿਨ 12 13 ਦਾ ਮੈਨੂੰ ਪਤਾ ਹੈ ਕਿ ਮੈਂ ਜਾਂਦਾ ਰਹਿੰਦਾ ਆ, ਕਿਉਂਕਿ ਇਹ ਰੋਡ ਲਿੰਕ ਰੋਡ ਵੀ ਹੈ। ਤੇ ਪਰ ਆਏ ਆ ਹੁਣ ਹੋਰ ਦੀ ਗੱਲ ਕਰਾਂ, ਸਕੂਲ ਦੀਆਂ ਗੱਡੀਆਂ ਇੱਧਰ ਨੂੰ ਬਹੁਤ ਲੰਘਦੀਆਂ ਸੀ, ਲੇਕਿਨ ਉਹ ਪਿਛਲੇ ਜਿੱਦਾਂ ਦੀਆਂ ਬਰਸਾਤਾਂ ਸ਼ੁਰੂ ਹੋਈਆਂ ਨੇ ਗੱਡੀਆਂ ਵੀ ਬੰਦ ਨੇ, ਕਿਉਂਕਿ ਗੱਡੀਆਂ ਦੋ ਵਾਰੀ ਪਹਿਲਾਂ ਫਸ ਵੀ ਚੁੱਕੀਆਂ ਨੇ। ਨੁਕਸਾਨ ਜਾਣੀ ਕਿ ਉਰੇ ਹੁੰਦਾ ਆ ਬੱਚਿਆਂ ਦਾ, ਤੁਹਾਨੂੰ ਪਤਾ ਵੀ ਕੋਈ ਨੁਕਸਾਨ ਨਾ ਹੋ ਜਾਵੇ, ਤਾਂ ਕਰਕੇ ਸਕੂਲ ਵਾਲਿਆਂ ਨੇ ਵੀ ਗੱਡੀਆਂ ਇੱਧਰੋਂ ਆਉਣੀਆਂ ਬੰਦ ਕਰਤੀਆਂ ਨੇ।
ਤਾਂ ਕੀ ਮੰਗ ਕਰਦੇ ਹੋ?
ਮੰਗ ਤਾਂ ਦੇਖੋ ਜੀ ਇਹੀ ਆ, ਤੁਹਾਡੇ ਸਾਹਮਣੇ ਆ, ਮੰਗ ਤਾਂ ਇਹੀ ਆ ਵੀ ਆਪਾਂ ਸਰਕਾਰ ਚੁਣੀ ਆ, ਆਪਾਂ ਚਾਹੁੰਦੇ ਆ ਕਿ ਇਸ ਚੀਜ਼ ਨੂੰ, ਕਾਰਜ ਨੂੰ ਵਧੀਆ ਹੋਵੇ। ਇਹ ਵਧੀਆ ਕਾਰਜ ਦੇਖੋ ਹੁਣ ਸਰਕਾਰ ਨਹੀਂ ਕਰਨਾ, ਚਾਹੇ ਮੰਡੀ ਬੋਰਡ ਦੇ ਅਧੀਨ ਆਉਂਦਾ ਆ, ਚਾਹੇ ਕਿਸੇ ਵੀ ਡਿਪਾਰਟਮੈਂਟ ਦੇ ਅੰਦਰ ਆ। ਅਸੀਂ ਤਾਂ ਇਹੀ ਬੇਨਤੀ ਕਰਦੇ ਆ ਵੀ ਇਹ ਜਲਦ ਤੋਂ ਜਲਦ ਕੰਮ ਜਿਹੜਾ ਸ਼ੁਰੂ ਕੀਤਾ ਜਾਵੇ, ਜਿਹੜਾ ਹੁਣ ਆਹ ਜਾਨੀ ਮਾਲੀ ਨੁਕਸਾਨ ਹੋ ਰਿਹਾ ਇਹ ਤੋਂ ਨਿਜਾਤ ਪਾਈ ਜਾਵੇ। ਦੇਖੋ ਕਿਸੇ ਦਾ ਘਰ ਦਾ ਇੱਕ ਇੱਕ ਜੀਅ ਵੀ ਹੁੰਦਾ ਆ, ਰੱਬ ਨਾ ਕਰੇ ਅਗਰ ਉਹਦੇ ਨਾਲ ਕੋਈ ਹਾਦਸਾ ਹੋ ਜਾਵੇ ਤਾਂ ਪਿੱਛੇ ਜਿਹੜਾ ਪੂਰਾ ਪਰਿਵਾਰ ਹੈ ਉਹ ਖੇਰੂ ਖੇਰੂ ਹੋ ਸਕਦਾ ਆ। ਬਸ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ, ਕਿ ਅਸੀਂ ਤਾਂ ਬੇਨਤੀ ਓ ਕਰ ਸਕਦੇ ਆ, ਕਿਉਂਕਿ ਹੋਰ ਤਾਂ ਕੁਝ ਕਰ ਨਹੀਂ ਸਕਦੇ। ਜਿਹੜੇ ਆ ਦੇਖੋ ਜਿੰਦਾਬਾਦ ਮੁਰਦਾਬਾਦ ਕਰਨ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇ। ਸਿਰਫ ਇੱਕ ਇਹ ਆ ਵੀ ਤੁਹਾਡੇ Dainik Savera ਤੇ ਡੇਲੀ ਪੋਸਟ ਪੰਜਾਬੀ ਵਾਲਿਆਂ ਦਾ ਧੰਨਵਾਦ ਹੈ ਵੀ ਇਸ ਦਾ ਇਹੀ ਬੇਨਤੀ ਕਰਾਂਗੇ ਵੀ ਤੁਹਾਡੇ ਮਾਧਿਅਮ ਰਾਹੀਂ ਅਗਰ ਉਹਨਾਂ ਦੇ ਕੋਲ ਇਹ ਗੱਲ ਪਹੁੰਚਦੀ ਹੈ ਤਾਂ ਇਹਨੂੰ ਪਹਿਲ ਦੇ ਆਧਾਰ ਤੇ ਠੀਕ ਕਰਵਾਇਆ ਜਾਵੇ, ਕਿਉਂਕਿ ਜਿਹੜਾ ਇੱਥੇ ਜਾਨੀ ਮਾਲੀ ਨੁਕਸਾਨ ਹੋ ਰਿਹਾ ਉਹ ਤੋਂ ਬਚਿਆ ਜਾਵੇ।
ਹਾਦਸੇ ਦੇ ਵਿੱਚ ਕੱਲ੍ਹ ਤਾਂ ਦੋ ਟਰਾਲੀਆਂ ਫਸੀਆਂ ਇੱਥੇ। ਇੱਕ ਟਰਾਲੀ ਨੂੰ ਕਰੇਨ ਕੱਢ ਕੇ ਗਈ, ਦੋ ਸਵਾਰੀਆਂ ਮਗਰ ਜਨਾਨੀਆਂ ਸੀਗੀਆਂ, ਉਹ ਗਿਰ ਗਈਆਂ, ਉਹਨਾਂ ਨੇ ਮਰ ਜਾਣਾ ਸੀ, ਬਚ ਗਏ। ਦੋ ਵਾਰ ਮੈਂ ਗਿਰਿਆ ਖੱਡਿਆਂ ਦੇ ਵਿੱਚ। 300 ਰੁਪਈਆ ਸਾਡੀ ਘੱਟ ਮੱਕੀ ਵਿਕਦੀ ਹੈ, ਇੱਥੇ ਖਰੀਦਦਾਰ ਕੋਈ ਨਹੀਂ ਆਉਂਦਾ। ਸਾਡੀ ਇੱਥੇ ਮੱਕੀ 1700 ਵਿਕਦੀ ਹੈ, ਅੰਦਰਲੀ ਮੰਡੀ 'ਚ 2100 ਵਿਕਦੀ ਆ। ਸਾਨੂੰ ਇੰਨਾ ਘਾਟਾ ਪੈਂਦਾ। ਅਸੀਂ ਤਾਂ ਇਹ ਕਹਾਂਗੇ ਵੀ ਜਿਹੜੀ Khanna ਮੰਡੀ ਆ, ਸਾਰੇ ਨਾਲੋਂ ਏਸ਼ੀਆ 'ਚ ਬੜੀ ਮੰਡੀ ਆ, ਇੱਥੇ ਤਾਂ ਮਾਰਕੀਟ ਕਮੇਟੀ ਹੋਣੀ ਹੈਗੀ।
ਹੂੰ।
ਬਿਲਕੁਲ ਠੀਕ ਹੈ। ਇੱਥੇ ਮਾਰਕੀਟ ਕਮੇਟੀ ਹੈ ਹੀ ਨਹੀਂ ਕੋਈ।
ਤੇ ਜਿਹੜੇ ਟੋਏ ਪਏ, ਕਿੰਨੇ ਕਿੰਨੇ ਫੁੱਟ ਡੂੰਘੇ ਟੋਏ ਹੈਗੇ ਨੇ?
ਇਹ ਤਾਂ 5-5 ਫੁੱਟ ਨੇ, ਤੁਸੀਂ ਵਿੱਚ ਵੜ ਕੇ ਨਾ ਦੇਖੋ। ਤੂੰ ਮੈਨੂੰ ਸਕੂਟਰ ਕੱਢ ਕੇ ਦਿਖਾ ਵਿੱਚ ਹੀ।
ਇਹ ਗੋਰੀ।
ਦੇਖੋ,
ਅਸੀਂ ਰਹਾਉਣ ਪਿੰਡ 'ਚ ਹੀ ਘੁੰਮ ਕੇ ਆਉਣੇ ਆ ਜੀ, ਇੱਧਰ 'ਚ ਲੰਘਣ ਨੂੰ ਰਾਹ ਨਹੀਂ ਹੈਗਾ, ਨਾ ਟਰਾਲੀਆਂ ਨੂੰ ਨਾ ਸਕੂਟਰ ਨੂੰ। ਹੁਣ ਰਹਾਉਣ 'ਚ ਵੀ ਹੈ ਨਹੀਂ।
ਔਰ ਜਿਹੜੇ ਸਕੂਲ ਦੀਆਂ ਵੈਨਾਂ ਵੂਨਾਂ ਵੀ ਇੱਧਰੋਂ ਲੰਘਦੀਆਂ?
ਵੈਨਾਂ ਨਹੀਂ ਲੰਘਦੇ, ਮੁੜ ਕੇ ਜਾਂਦੀਆਂ ਨੇ, ਸਾਰਾ ਮੁੜ ਕੇ ਜਾਂਦੇ। ਇੱਥੋਂ ਅੱਜ ਕਾਰ ਵਾਲਾ ਮੁੜ ਕੇ ਗਿਆ, ਕਹਿੰਦਾ ਮੈਂ ਰਹਾਉਣ ਪਿੰਡ ਜਾਣਾ, ਤੇ ਲੰਘ ਨਹੀਂ ਹੋਇਆ, ਪਿੱਛੇ ਮੁੜ ਗਿਆ ਉਹ।
ਤੇ ਰਾਤ ਨੂੰ ਲਾਈਟ ਵਗੈਰਾ ਚੱਲਦੀਆਂ ਇਹਦੀਆਂ ਇੱਥੇ?
ਲਾਈਟਾਂ ਚੱਲਦੀਆਂ, ਲਾਈਟਾਂ ਵੀ ਉਹਨਾਂ ਵਧੀਆ ਨਹੀਂ ਚੱਲਦੀਆਂ। ਲੈਟਰਿੰਗ ਬਾਥਰੂਮਾਂ ਦੇ ਵਿੱਚ ਨਾ ਕੋਈ ਟੂਟੀ ਚੱਲਦੀ ਆ, ਨਾ ਕੋਈ ਲਾਈਟ ਚੱਲਦੀ ਆ, ਨਾ ਕੋਈ ਗੇਟ ਆ, ਨਾ ਪਾਣੀ ਆ ਉੱਥੇ।
ਨਾ ਪਾਣੀ,
ਉਹ ਗੋਡੇ ਗੋਡੇ ਘਾਹ ਖੜਾ ਆਲੇ ਦੁਆਲੇ, ਜਾ ਕੇ ਦੇਖ ਲਓ।
ਔਰ ਕੀ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ, ਜੇ ਮਾਰਕੀਟ ਕਮੇਟੀ ਆ, ਸਾਡੀ ਫੀਸ ਕੱਟਦੇ ਨੇ, ਕਿੰਨੀ ਫੀਸ ਕੱਟਦੇ ਨੇ ਪਤਾ ਇਹ ਕਿੰਨੀ ਬੜੀ ਮੰਡੀ ਆ, ਉਹਦਾ ਪੈਸਾ ਕਿੱਥੇ ਲੱਗਦਾ? ਸਾਨੂੰ ਮੰਡੀ ਦਾ ਕੋਈ ਸਹੂਲਤ ਚਾਹੀਦੀ ਆ, ਕੋਈ ਨਾ ਇੱਥੇ ਲੈਟਰਿੰਗ, ਨਾ ਬਾਥਰੂਮ ਆ, ਨਾ ਨਹਾਉਣ ਨੂੰ ਤਾਂ ਆ, ਨਾ ਕੋਈ ਹੋਰ ਆ। ਮੱਖੀਆਂ ਖੜ ਪਈਆਂ ਨੇ, ਪਾਣੀ ਖੜਾ, ਨਾ ਰਾਤ ਨੂੰ ਪੈ ਹੁੰਦਾ, ਮੱਛਰ ਲੜਦਾ ਇੱਥੇ, ਪਾਣੀ ਖੜਾ ਮਣ ਮਣ। ਚੇਅਰਮੈਨ ਸਾਹਿਬ ਪਤਾ ਨਹੀਂ ਕਿੱਥੇ ਨੇ, ਰੱਬ ਨੂੰ ਪਤਾ ਕਿੱਥੇ ਨੇ।
ਮੇਰਾ ਨਾਮ ਦਰਸ਼ਨ ਲਾਲ ਹੈ, ਮੈਂ ਲੇਬਰ ਯੂਨੀਅਨ ਪ੍ਰਧਾਨ ਦਾਣਾ ਮੰਡੀ Khanna.
ਦਰਸ਼ਨ ਜੀ, ਕਿਸ ਤਰ੍ਹਾਂ ਇੱਥੇ ਜਿਹੜਾ ਟਰੱਕ ਇੱਕ ਖੱਡੇ 'ਚ ਫਸਿਆ, ਕਿਸ ਤਰ੍ਹਾਂ ਇਹ ਹਾਦਸਾ ਹੋਇਆ?
ਸਰ, ਇਹ ਗੱਲ ਇਸ ਤਰ੍ਹਾਂ ਹੈ ਵੀ ਦੇਖੋ, ਸਾਨੂੰ ਪਹਿਲਾਂ ਤਾਂ ਬਹੁਤ ਵੱਡੀ ਆਸ ਸੀ, ਆਮ ਆਦਮੀ ਪਾਰਟੀ ਸਰਕਾਰ ਸਮੁੱਚੇ ਪੰਜਾਬ ਨੇ ਲਿਆਂਦੀ ਹੈ ਕਿ ਹਰ ਹਰ ਵਰਗ ਦੀ ਇਹ ਗੱਲ ਸੁਣੇਗਾ ਤੇ ਸਭ ਦਾ ਕੰਮ ਕਾਰ ਕਰੇਗਾ। ਲੇਕਿਨ ਇਹਨਾਂ ਦਾ ਤਾਂ ਮੈਂ ਸੱਚ ਪੁੱਛੋ ਨਾ, ਇਹਨਾਂ ਨੇ ਤਾਂ ਨਰਕੇ ਭੋਗ ਭੋਗ ਰਿਹਾ ਸੀ। ਆਹ ਡੇਢ ਮਹੀਨਾ ਹੋ ਗਿਆ ਮੱਕੀ ਦਾ ਸੀਜ਼ਨ ਚੱਲਦੇ ਦੌਰਾਨ, ਇਹ ਡੇਢ ਮਹੀਨੇ ਦੇ ਵਿੱਚ ਟੋਟਲ ਅਸੀਂ ਗੰਦ ਦੇ ਵਿੱਚੋਂ ਹੀ ਨਿਕਲ ਕੇ ਆ ਰਹੇ ਨਾ। ਜਿਹੜੇ ਤਾਂ ਆੜ੍ਹਤੀ ਲੋਕ ਨੇ, ਉਹ ਤਾਂ ਵੱਡੀ ਵੱਡੀਆਂ ਗੱਡੀਆਂ ਨੇ, ਉਹ ਆੜ੍ਹਤੀ ਤਾਂ ਵੱਡੀ ਵੱਡੀ ਗੱਡੀਆਂ ਚੋਂ ਨਿਕਲ ਜਾਂਦੇ ਨੇ। ਜਿਹੜੇ ਮੁਨੀਮ ਭਰਾ ਨੇ ਜਾਂ ਅਕਾਊਂਟੈਂਟ ਨੇ ਜਾਂ ਮਜ਼ਦੂਰ ਸਾਥੀ ਨੇ, ਉਹ ਬਾਰਦਾਨਾ ਵੀ ਉੱਧਰੋਂ ਖਿੱਚ ਕੇ ਲਿਆਂਦੇ। ਉਹ ਰੋਜ਼ ਕੋਈ ਨਾ ਕੋਈ ਉੱਥੇ ਹਾਦਸਾ ਹੁੰਦਾ, ਉਹ ਚਿੱਕੜ ਦੇ ਵਿੱਚ ਰੋਜ਼ ਕੋਈ ਨਾ ਕੋਈ ਡਿੱਗਦਾ ਉੱਥੇ। ਤੇ ਆ ਕੱਲ੍ਹ ਦੀ ਤਾਂ ਗੱਲ ਇਹ ਹੈ, ਆ 4-5 ਦਿਨ ਤੋਂ ਲਗਾਤਾਰ ਹੈ ਕਿ ਜੇਸੀਬੀ ਨੇ ਵੀ ਟਰਾਲੀ ਨੂੰ ਜ਼ਬਰਦਸਤੀ ਕੱਢਿਆ, ਧੱਕਾ ਮਾਰ ਮਾਰ ਕੇ ਟਰੈਕਟਰ ਨੇ ਪੂਰਾ ਖੜਾ ਹੋ ਹੋ ਕੇ ਜਾ ਰਹੇ ਸੀ। ਕੱਲ੍ਹ ਇੱਥੇ ਇੱਕ ਜ਼ਿਮੀਂਦਾਰ ਦਾ ਹਾਦਸਾ ਵੀ ਹੋ ਗਿਆ, ਕੱਲ੍ਹ ਇੱਥੇ ਇੱਕ ਟਰਾਲੀ ਪਲਟੀ ਹੈ, ਕੱਲ੍ਹ ਉਧਰ 2-3 ਟਰੱਕ ਉੱਥੇ ਫਸੇ ਨੇ। ਤਿੰਨ ਅੱਜ ਇੱਕ ਤੁਹਾਡੇ ਸਾਹਮਣੇ ਹੈ, ਅੱਜ ਵਾਕਿਆ ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ। ਇਹ ਕੁੱਲ ਮਿਲਾ ਕੇ ਜੋ ਵੀ ਇਹ ਵਾਰਦਾਤ ਹੈ ਨਾ, ਇਹ ਮਾਰਕੀਟ ਕਮੇਟੀ ਦੀ ਜ਼ਿੰਮੇਦਾਰ ਹੈ। ਉਹ ਕੋਈ ਗੱਲ ਸੁਣਨ ਵਾਸਤੇ ਤਿਆਰ ਨਹੀਂ ਹੈ। ਮਾਰਕੀਟ ਕਮੇਟੀ ਸੈਕਟਰੀ ਸਾਹਿਬ ਨੂੰ ਮੈਂ ਦਰਸ਼ਨ ਲਾਲ ਜੀ 4-5 ਵਾਰੀ ਇਤਲਾਹ ਦੇ ਚੁੱਕਿਆ ਕਿ ਸੈਕਟਰੀ ਸਾਹਿਬ, ਤੁਹਾਡੇ ਕੋਲ ਕੋਈ ਨਾ ਕੋਈ ਪਾਵਰ ਹੁੰਦੀ ਹੈ, ਇਹ ਮਾਮੂਲੀ ਖਰਚਾ ਹੈ, ਥੋੜ੍ਹਾ ਨਹੀਂ, ਲੱਖ 2 ਲੱਖ ਰੁਪਏ ਦਾ ਖਰਚਾ, ਇਹਨੂੰ ਕਰਵਾ ਦਿਓ, ਬਾਅਦ ਚ ਆਪਣਾ ਬਿੱਲ ਪ੍ਰਵਾਸ। ਉਹ ਕਹਿੰਦਾ ਮੇਰੇ ਕੋਲ ਪੈਸਾ ਹੈ ਨਹੀਂ, ਮੈਂ ਕਿੱਥੋਂ ਕਰਾਵਾਂ? ਨਹੀਂ ਉਹ ਸੁਣ ਰਿਹਾ। ਹਾਲਾਂਕਿ ਆਮ ਆਦਮੀ ਪਾਰਟੀ ਸਰਕਾਰ, ਉਹਦੇ ਜਿਹੜੇ ਪ੍ਰਧਾਨ ਨੇ ਸਾਡੇ Khanna ਦੇ ਸਾਹਿਬ ਹਰਬੰਸ ਸਿੰਘ ਜੀ ਰੋਸ਼ਾ, ਉਹ ਇਹ ਬੀ ਪਾਰਟ ਦੇ ਵਿੱਚ ਮੌਜੂਦ ਨੇ, ਤੇ ਸਾਹਿਬ ਜਗਤਾਰ ਸਿੰਘ ਜੀ ਚੇਅਰਮੈਨ ਮਾਰਕੀਟ ਕਮੇਟੀ, ਉਹ ਇਹ ਪਾਰਟ ਦੇ ਵਿੱਚ ਨਾੜ ਤੇ ਉਹਨਾਂ ਦੇ ਫੜੇ ਗਏ ਨੇ। ਲੇਕਿਨ ਕੋਈ ਗੌਰ ਨਹੀਂ ਕਰ ਰਿਹਾ, ਕੋਈ ਧਿਆਨ ਨਹੀਂ ਦੇ ਰਿਹਾ ਇਹਦੇ ਵਿੱਚ। ਦੇਖੋ ਤੁਹਾਡੇ ਸਾਹਮਣੇ ਹਾਲਾਤ ਨੇ ਕਿ ਚਿੱਕੜ ਕਿੰਨਾ ਕਿੰਨਾ ਤੇ ਹਰ ਰੋਜ਼ ਉੱਥੇ ਕੋਈ ਨਾ ਕੋਈ ਵਾਕਾ ਹੋ ਰਿਹਾ। ਜੇ ਮੰਡੀ ਲੈਵਲ ਦੀ ਗੱਲ ਕਹੀਏ, ਸੱਚ ਅਸਲੀਅਤ ਹੈ, ਤਾਂ ਇਹ ਮੰਡੀਆਂ ਦੇ ਵਿੱਚ ਜਿਹੜੇ ਖਰੀਦਦਾਰ ਵਪਾਰੀ ਉਹ ਬੋਲੀ ਕਰਨ ਵੀ ਨਹੀਂ ਇੱਥੇ ਆ ਰਹੇ, ਕਿਉਂਕਿ ਰਸਤਾ ਖਰਾਬ ਹੈ। ਇਹਦੇ ਵਿੱਚ ਜ਼ਿਮੀਂਦਾਰ ਪਰੇਸ਼ਾਨ ਨੇ, ਆ ਮਜ਼ਦੂਰ ਪਰੇਸ਼ਾਨ ਨੇ ਕਿ ਜਦ ਤੱਕ ਕਿਸਾਨ ਇੱਥੇ ਬੈਠਾ ਉਹਦੀ ਬੋਲੀ ਨਹੀਂ ਹੋ ਰਹੀ ਤਾਂ ਉਹ ਕਿਵੇਂ ਘਰ ਜਾਊਗਾ? ਜਿਹੜੇ ਵਪਾਰੀ ਲੋਕ ਨੇ ਉਹਨਾਂ ਨੂੰ ਆਉਣ ਵਾਸਤੇ ਰਸਤਾ ਹੀ ਨਹੀਂ ਹੈਗਾ।
ਰਸਤੇ 'ਚ ਚਿੱਕੜ, ਰੋਜ਼ ਜਿਹੜੇ ਵਪਾਰੀ ਨੇ ਸਕੂਟਰਾਂ ਤੇ ਆਉਂਦੇ ਨੇ, ਉਹ ਵੀ ਚਿੱਕੜ ਦੇ ਵਿੱਚ ਗਿਰਦੇ ਨੇ।
ਕਿੰਨੇ ਕੁ ਪਿੰਡਾਂ ਨੂੰ ਰਸਤਾ ਜੁੜਦਾ?
ਇਹ ਰਸਤਾ ਲਗਭਗ 10-12 ਪਿੰਡ ਨੇ, ਅਰਾਉਣ, ਹਰਿਓ, ਮਾਜਰਾ ਪਰੇ ਤੱਕ ਨਿਕਲ ਜਾਂਦਾ ਸਿੱਧ। ਅਜੇ ਕਿ ਮੰਡੀ ਬੋਰਡ ਦੇ ਤਹਿ ਦੇ ਮੁਤਾਬਕ 10 ਕਿਲੋਮੀਟਰ ਦੇ ਏਰੀਏ ਦੇ ਵਿੱਚ ਇਹ ਮੰਡੀ ਨੂੰ ਜਿਹੜੀ ਸੜਕ ਹੈ ਲਿੰਕਡ, ਇਹ ਸੀਜ਼ਨ ਤੋਂ ਪਹਿਲਾਂ ਤਿਆਰ ਹੋਣੀ ਚਾਹੀਦੀ। ਇਹ ਤਾਂ 1 ਕਿਲੋਮੀਟਰ ਦਾ ਟੋਟਾ ਕੇਵਲ ਸਮਾਰ ਰੋਡ ਤੋਂ ਲੈ ਕੇ ਇੱਥੇ ਤੱਕ।
ਕਦੋਂ ਕਦੋਂ ਟੁੱਟਿਆ ਇਹ?
ਇਹ ਟੁੱਟੇ ਨੂੰ ਜੀ 1 ਸਾਲ ਤੋਂ ਵੱਧ ਹੋ ਗਏ ਟੁੱਟੇ। ਆ ਤੁਸੀਂ ਮੰਡੀ ਦੇ ਹਾਲਾਤ ਦੇਖ ਲਓ, ਮੰਡੀ ਦੇ ਮੁੱਖ ਗੇਟ ਨੇ ਆ ਦੋਨਾਂ ਮੁੱਖ ਗੇਟਾਂ ਦਾ, ਉਧਰ ਦੇਖ ਲਓ ਏ ਪਾਰਟ ਦਾ ਕੋਈ ਕੀ ਹਾਲਾਤ ਹੈ ਇਹਦੇ ਬੀ ਪਾਰਟ ਦਾ। ਤੇ ਦੇ ਮਾਰਕੀਟ ਕਮੇਟੀ, ਮੰਡੀ ਬੋਰਡ ਸੈਕਟਰੀ ਸਾਹਿਬ ਨੇ ਜੋ ਬੜੇ ਬੜੇ ਵੱਧ ਦਾਅਵੇ ਕਰ ਰਹੇ ਨੇ ਕਿ ਕਿਸਾਨਾਂ ਵਾਸਤੇ ਪਾਣੀ ਦਾ ਪੀਣ ਦਾ ਇੰਤਜ਼ਾਮ ਹੈ, ਲੈਟਰਿੰਗ, ਇੱਕ ਛੋਟੀ ਜਿਹੀ ਗੱਲ ਹੈਗੀ ਜੀ, ਲੈਟਰਿੰਗ ਦਾ ਬੁਰਾ ਹਾਲ ਹੈ ਜੀ, ਉੱਤੇ ਗੰਦ ਪਿਆ ਵਾ। ਇਹਦੇ
ਪ੍ਰਸ਼ਾਸਨ ਅਧਿਕਾਰੀ ਨੂੰ ਕਿਸੇ ਨੂੰ ਇਤਲਾਹ ਦਿੱਤੀ ਇਸ ਬਾਰੇ?
ਐਸਡੀਐਮ Khanna ਨੂੰ 2 ਵਾਰੀ ਫੋਨ ਕਰ ਚੁੱਕੇ ਹਾਂ ਜੀ, ਮਾਰਕੀਟ ਕਮੇਟੀ ਸੈਕਟਰੀ ਸਾਹਿਬ ਨੂੰ 4 ਵਾਰੀ ਰਿਪੀਟ ਕਰ, ਕੱਲ ਵੀ ਮੈਂ ਜਾ ਕੇ ਆਇਆ, ਮੇਰੇ ਵੱਲੋਂ ਨਹੀਂ ਰਿਟਰਨ ਚ ਨਹੀਂ, ਮੂੰਹ ਜ਼ਬਾਨੀ ਕਹਿ ਕੇ ਆਇਆ।
ਕੋਈ ਰਿਟਨ 'ਚ ਕੋਈ ਸ਼ਿਕਾਇਤ ਦਿੱਤੀ ਹੈ?
ਸਰ ਜਗਤਾਰ ਸਿੰਘ ਚੇਅਰਮੈਨ ਸਾਹਿਬ, ਉਹਨੂੰ ਵੀ ਬੇਨਤੀ ਕੀਤੀ।
ਕੀ ਕਹਿੰਦੇ ਉਹ, ਕੀ ਕਹਿੰਦੇ ਫਿਰ?
ਉਹ ਤਾਂ ਸੈਕਟਰੀ ਸਾਹਿਬ ਨੇ ਜਵਾਬ, ਚੇਅਰਮੈਨ ਸਾਹਿਬ ਨੇ ਤਾਂ ਕਿਹਾ ਕਿ ਅਸੀਂ ਇਹਦਾ ਕੋਈ ਨਾ ਕੋਈ ਹੱਲ ਕਰ ਰਹੇ ਹਾਂ, ਇਹਦਾ ਜਲਦੀ ਹੱਲ ਕਰ ਲੱਭ ਰਹੇ ਹਾਂ ਚੇਅਰਮੈਨ ਸਾਹਿਬ ਨੇ।
ਜੇ ਹੱਲ ਨਹੀਂ ਹੁੰਦਾ ਤਾਂ ਫਿਰ ਕੀ ਕਰਨਾ?
ਤੇ ਹੱਲ ਨਹੀਂ ਹੁੰਦਾ ਤੁਹਾਡੇ ਸਾਹਮਣੇ ਹੱਲ, ਉਹ ਤਾਂ ਬੜੇ ਬੜੇ ਵਾਕੇ ਹੋਣਗੇ ਇੱਥੇ, ਹਾਲਾਤ ਵਿਗੜਨਗੇ ਸਾਰੇ ਹੀ। ਕੱਲ ਇੱਕ ਇੱਥੇ ਬਜ਼ੁਰਗ ਮਰ ਗਿਆ, ਇਹ ਕੋਈ ਮਰਨ ਦਾ ਘਾਟ ਥੋੜੀ, ਦੇਖੋ ਸਹੀ ਟਰੱਕ ਕਿਵੇਂ ਪਲਟਿਆ ਪਿਆ। ਕੱਲ ਜੇਸੀਬੀ ਦਾ ਬਹੁਤ ਬੁਰਾ ਹਾਲਾਤ ਸੀ, ਟਰੱਕ ਬਜ਼ੁਰਗ ਹੈ, ਉਸ ਤੇ ਅਟੈਕ ਹੋ ਗਿਆ, ਉਹਨੂੰ ਵਿੱਚੇ ਫਸ ਗਈ ਟਰੱਕ ਇੱਥੇ, ਟਰੈਕਟਰ ਟਰਾਲੀ ਉਹਦੇ ਤੋਂ ਇਸ ਤਰ੍ਹਾਂ ਟਰੈਕਟਰ ਉੱਪਰ ਨੂੰ ਖੜਾ ਹੋ ਕੇ ਰੱਖ ਕੇ ਵਿੱਚੇ ਡਰ ਗਿਆ, ਉਹਨੂੰ ਅਟੈਕ ਹੋ ਗਿਆ, ਵਿੱਚੇ ਮਰ ਗਿਆ।
ਬਜ਼ੁਰਗ ਦੇ ਕਿੱਦਾਂ?
ਉੱਥੋਂ ਨਿਕਲਿਆ ਤੇ ਫਿਰ ਇੱਥੇ ਆ ਕੇ ਫਸ ਗਿਆ। ਇਹ ਰੋਜ਼ ਦੇ ਹਰ 2-3 ਵਾਕੇ ਰੋਜ਼ ਹੋ ਰਹੇ। ਇਹਦੀ ਕੁੱਲ ਜ਼ਿੰਮੇਵਾਰੀ ਹੈ ਜਿਹੜੀ ਮਾਰਕੀਟ ਕਮੇਟੀ ਹੈ, ਸੈਕਟਰੀ ਸਾਹਿਬ Khanna ਨੇ, ਉਹ ਬਿਲਕੁਲ ਲਾਪਰਵਾਹੀ ਕਰ ਰਹੇ ਨੇ। ਇਹ ਉਹਨਾਂ ਦੀ ਬਦੌਲਤ ਇਹ ਸਾਰਾ ਇੱਥੇ ਇਹ ਸ਼ਹਿਰ ਵਾਸੀਆਂ ਨੂੰ ਔਰ ਮਨੀਮ ਭਰਾਵਾਂ ਨੂੰ, ਲੇਬਰ ਵਾਲਿਆਂ ਨੂੰ, ਕਿਸਾਨਾਂ ਨੂੰ ਇਹ ਸਾਰਾ ਦੁੱਖ ਉਹਨਾਂ ਦੀ ਬਦੌਲਤ ਹੀ ਭੁਗਤਣਾ ਪੈਂਦਾ।
ਅਤੇ ਜਿਹੜੀ ਤੁਸੀਂ ਰਹਾਉਣ ਮੰਡੀ ਦੀ ਗੱਲ ਕਰਦੇ ਹੋ, ਸਾਡੇ ਧਿਆਨ 'ਚ ਅਸੀਂ ਉਹਦਾ ਐਸਟੀਮੇਟ ਬਣਾ ਕੇ ਸਾਰਾ ਮੰਡੀ ਬੋਰਡ ਕੋਲ ਪਿਆ, ਉਹ ਤਾਂ ਸਾਡੀ ਤਿਆਰੀ ਹੈ। ਥੋੜ੍ਹਾ ਮੌਸਮ ਖੁੱਲ੍ਹ ਜਾਵੇ ਤਾਂ ਇਹ ਕੰਮ ਹੋਣਾ। ਤੁਹਾਨੂੰ ਪਤਾ ਬਰਸਾਤਾਂ 'ਚ ਰੋਡ ਦਾ ਕੰਮ ਨਹੀਂ ਚੱਲਦਾ। ਉਸ ਤੋਂ ਬਿਨਾਂ ਵੀ ਅਸੀਂ ਚਲੋ ਅਸੀਂ ਵੀ ਉੱਥੇ ਮੇਰਾ ਫੜ ਵੀ ਉੱਧਰ ਦੁਕਾਨਦਾਰੀ ਜਾਂਦੇ ਕਰਨ, ਅਤੇ ਉੱਥੇ ਜੀ ਟੋਆ ਪਹਿਲਾਂ ਛੋਟਾ ਸੀ, ਦੋ ਵਾਰ ਭਰਾਇਆ ਸੀ ਪਹਿਲਾਂ ਕੇਰੀ ਕੁਰੀ ਸਟਾਈ, ਉਹ ਬਰਸਾਤ ਦੇ ਨਾਲ ਫੇਰ ਨਿਕਲ ਗਈ, ਕੋਈ ਹੈਵੀ ਟਰੱਕ ਟ੍ਰੈਫਿਕ ਜਾਂਦੀ ਹੈ। ਅਤੇ ਹੁਣ ਕੁਛ ਅਸੀਂ ਮਟੀਰੀਅਲ ਸਟਾਉਣ ਲੱਗੇ ਹਾਂ, ਕੋਈ ਗੜਕਾ ਗੁੜਕਾ ਜਾਂ ਹੋਰ ਕੋਈ ਚੀਜ਼, ਤਾਂ ਕਿ ਉਹ ਚੱਲ ਹਵਾ ਜਿਹੀ ਚਾਲੂ ਹੋਵੇ। ਪਰ ਫਿਲਹਾਲ ਅਸੀਂ ਹੋਰ ਅਲਟਰਨੇਟਰ ਕੱਢਿਆ ਵੀ ਜਿੰਨੀ ਦੇਰ ਮੱਕੀ ਪਈ ਆ, ਮੱਕੀ ਨੂੰ ਅਸੀਂ ਏ ਪਾਰਟ ਦੇ ਵਿੱਚੋਂ ਇੱਕ ਰਸਤਾ ਬਣਾ ਕੇ ਬਾਹਰ ਟਰੱਕਾਂ ਦੇ ਜਿਹੜੇ ਹੈਵੀ ਟਰੱਕ ਨੂੰ ਕੰਟਰੋਲ ਕਰਨ ਵਾਸਤੇ ਟੈਂਪਰੇਰੀ ਤੌਰ 'ਤੇ ਅੰਦਰੋਂ ਨਿਕਲਣ ਨੂੰ ਰਸਤਾ ਦਿੰਦੇ ਹਾਂ, ਤਾਂ ਕਿ ਉਹ ਮੱਕੀ ਦੀ ਜਿਹੜੀ ਹੈਗੀ ਲੋਡਿੰਗ ਵਗੈਰਾ ਨੂੰ ਦਿੱਕਤ ਨਾ ਆਵੇ, ਜ਼ਿਮੀਂਦਾਰਾਂ ਨੂੰ ਟਰਾਲੀਆਂ ਨੂੰ ਪਰੇਸ਼ਾਨੀ ਨਾ ਆਵੇ।
ਤੇ ਸਰ, ਕਦ ਤੱਕ ਹੈ ਉਮੀਦ ਇਹ ਰੋਡ ਆਪਣੇ ਬਾਰਿਸ਼ਾਂ ਤੋਂ ਬਾਅਦ ਹੋਊ ਕੰਮ?
ਹਾਂਜੀ, ਸਾਡੇ ਵੱਲੋਂ ਜਿਹੜਾ ਐਸਟੀਮੇਟ ਬਣ ਕੇ ਤਿਆਰ ਗਿਆ, ਮੰਡੀ ਬੋਰਡ ਕੋਲ ਪਹੁੰਚਿਆ, ਉੱਥੋਂ ਟੈਂਡਰਿੰਗ ਦਾ ਹੀ ਹੈ। ਅਸੀਂ ਤਾਂ ਦੇਖੋ ਕੋਸ਼ਿਸ਼ ਕਰਾਂ ਜਲਦੀ ਜਲਦੀ, ਸਾਡੀ ਤਾਂ ਕੋਸ਼ਿਸ਼, ਕਿਉਂਕਿ ਸਾਨੂੰ ਪਤਾ ਵੀ 9 ਮਹੀਨੇ ਬਾਅਦ ਜੀਰੀ ਸਟਾਰਟ ਹੋ ਜਾਣੀ, ਸਾਡੇ ਕੋਲ ਆਹੀ 2 ਮਹੀਨੇ ਨੇ। ਅਸੀਂ ਜਲਦੀ ਜਲਦੀ ਇਹਨੂੰ ਬਣਾਉਣ ਦੀ ਤਰਜੀਹ ਪ੍ਰਾਇਓਰਟੀ 'ਤੇ ਇਹੀ ਕੰਮ ਕਰ ਰਹੇ ਹਾਂ।